ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਲਓ ਜੀ, ਕੱਲ੍ਹ ਮੇਰਾ ਸੀ ਜਨਮ ਦਿਨ। ਸੋ ਬਹੁਤ ਵੀਰਾਂ ਦੇ ਮੈਸੇਜ ਆਏ ਜੀ ਇੰਸਟਾਗ੍ਰਾਮ, ਫੇਸਬੁੱਕ ਤੇ। ਸੋ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਅੱਜ ਸਾਡੇ ਦਰਮਿਆਨ ਇੱਕ ਬੜੀ ਉੱਭਰੀ ਹੋਈ ਸ਼ਖਸੀਅਤ,
ਰੱਬੀ ਰੂਹ,
ਸਾਡੇ ਤੇ ਬਾਕੀ YouTube ਦੇ ਸਾਰਿਆਂ ਦੇ ਚਹੇਤੇ।
Happy birthday to you bro.
ਇੱਧਰ, ਇੱਧਰ ਫੋਕਸ, ਇੱਧਰ ਫੋਕਸ। ਸਾਰਾ ਫੋਕਸ ਅੱਜ ਇੱਧਰ ਚਾਹੀਦਾ ਹੈ।
ਮੁਬਾਰਕਾਂ ਬਾਈ ਤੈਨੂੰ ਜਨਮ ਦਿਨ।
ਤੈਨੂੰ ਵੀ ਮੁਬਾਰਕਾਂ। ਤੂੰ ਠੀਕ ਹੈ?
ਹਾਂ, ਮੈਂ ਠੀਕ ਹਾਂ।
ਬਹੁਤ ਫਿਕਰ ਤੀ ਤੇਰੀ।
ਨਾ ਨਾ, ਫਿਰ ਕਰੂੰਗੇ ਫਿਰ, ਆ ਦੇਖ ਲੈ ਗੋਗੀ।
ਇੱਕ ਨਾ ਅੱਧੇ ਨੂੰ ਫਿਕਰ ਬਹੁਤ ਨੂੰ ਤੀ, ਮੈਂ ਤਾਂ
ਬਹੁਤ ਨੂੰ ਹੁੰਦੀ ਆ, ਕੋਈ ਨਹੀਂ।
ਥੱਲੇ ਕਮੈਂਟ ਆਇਆ ਹੁੰਦਾ ਤਾ ਵੀ ਕਹਿੰਦੇ ਵੀ ਫੌਜੀ ਦਾ ਵੀ ਦਿਲ ਨਹੀਂ ਲੱਗਦਾ ਵੀ।
ਨਾ ਨਾ, ਕੋਈ ਨਾ, ਹੁਣ ਆਪਾਂ ਨੇ ਕਣਕ ਬੀਜਣ ਲੱਗਣਾ।
ਨਾ, ਹੁਣ ਕਣਕ ਗੇਹੂੰ ਬੀਜेंगे ਅਭੀ। ਤੇ ਜੀਰੀ ਦਾ ਰਹਿ ਗਿਆ ਜੀ ਕੰਮ ਸਾਡੇ ਕੋਲੇ ਤਕਰੀਬਨ।
ਕਿੰਨਾ ਕੁ ਰਹਿ ਗਿਆ ਕੰਮ?
ਕੰਮ ਨਾ ਤੂੰ ਪੁੱਛ, ਕੰਮ ਛੱਡ ਤੂੰ।
ਇਹਦੀ ਜੇਬ ਦਾ ਕੱਪੜਾ ਘਟ ਗਿਆ।
ਮੈਂ ਕੀ ਕਹਿਣਾ, ਉਹ ਕੰਮ ਹਲੇ ਪਿਆ ਆਪਣੇ ਕੋਲ 4-5 ਦਿਨ ਦਾ।
ਅੱਛਾ ਜੀ।
ਮਹਾਰਾਜ ਰੱਖੇ ਸੁੱਖ, ਕਿਉਂਕਿ ਸੂਰਜ ਅੱਜ ਆਇਆ, 2 ਦਿਨ ਹੋ ਗਏ ਸੂਰਜ ਵੀ ਲਾਪਤਾ ਹੋਇਆ।
ਨਾਲੇ ਪੂਰਾ ਚੱਲਦਾ ਬਾਈ, ਪੂਰੇ ਕਰਕੇ ਬਹੁਤ ਵਢਾਈ ਦਾ ਫਰਕ ਪੈਂਦਾ।
ਅੱਜ ਵੀ ਮਾੜਾ ਜਿਹਾ ਹੀ ਆਇਆ।
ਤੇ ਔਸ ਤੁਸੀਂ ਹੁਣ ਪਰਾਲੀ ਚੱਕ ਕੇ ਆਏ, ਤੁਹਾਨੂੰ ਪਤਾ ਹੀ ਹੋਣਾ ਔਸ ਕਿੰਨੀ ਕੁ ਤੀ।
ਬਹੁਤ ਆ।
ਹੈਨਾ?
ਪੂਲਿਆਂ ਨੇ ਵੀ।
ਮੈਨੂੰ ਲੱਗਦਾ ਨਹੀਂ 12 ਤੋਂ ਪਹਿਲਾਂ ਅੱਜ ਵਿੱਚ ਕੰਮ ਰੁੜ ਪੂਗਾ ਆਪਣਾ। ਕੱਲ੍ਹ ਤਾਂ ਹਵਾ ਚੱਲਦੀ ਸੀ, ਉਹਦੇ ਕਰਕੇ ਫਰਕ ਪੈ ਗਿਆ ਹਲੇ। ਅੱਜ ਵਾਲੀ ਜੀਰੀ, ਅੱਜ ਵਾਲੀ ਵੀ ਲੀਟੀ ਵੀ ਉਹ ਸਾਰੀ।
ਲੀਟੀ ਵੀ ਹੁਣ ਸਾਰੀਆਂ ਜੀਰੀਆਂ ਲੀਟੀਆਂ ਵੀ ਐਤਕੀਂ।
ਜੀਰੀਆਂ ਲੀਟੀਆਂ।
ਸਾਰੀਆਂ ਤਕਰੀਬਨ।
ਹੋਰ ਤੇਰਾ ਕਿੰਨਾ ਕੁ ਰਹਿ ਗਿਆ ਉੱਧਰ?
ਫਿਰ ਅੱਜ ਸ਼ਾਮ ਦਾ ਬਾਈ ਪ੍ਰੋਗਰਾਮ ਕੋਈ ਰੱਖੀ ਵੀ ਆ, ਕੋਈ ਪੈਲਸ ਪੂਲਸ ਬੁੱਕ ਕਰੀ ਹੋਣੀ ਤਾਂ?
ਪੈਲਸ ਦਾ ਜਿਹੜਾ ਮਰਜ਼ੀ ਕਰ ਲਵੇ।
ਕਲੱਬ ਕਰ ਦਾਂਗੇ, ਕਿਆ ਗੱਲ ਕਰਤੀ ਸਾਲੀ। ਹੋ ਕਿ ਨਹੀਂ? ਹੈ ਨਹੀਂ ਨਾ ਲਿਆਣ ਜੋਗੇ, ਭੰਨ ਤੋੜ ਕਰਨੀ।
ਭੰਨ ਤੋੜ ਕਰਨੇ ਵਾਲੇ ਆ।
ਆਪ ਭੰਨ ਤੋੜ।
ਖਾ ਪੀ ਕੇ ਭੰਨ ਤੋੜ ਕਰਨੇ ਵਾਲੇ।
ਤਾਂ ਹੀ ਮੈਂ ਇੱਥੇ ਹੀ ਲਿਆ ਲਿਆ ਕੇ ਇਹਨਾਂ ਨੂੰ ਸਮਾਨ ਖਿਲਾ ਦਿੰਦਾ।
ਤਾਂ ਹੀ ਤਾਂ
ਹੁਣ ਦੀਪੇ ਚਾਚੇ ਦਾ ਕੀ ਪਤਾ, ਇੱਕ ਚੀਚੀ ਚ ਮੁੱਕਾ ਵੀ ਬਹੁਤ ਪੱਟ ਕੇ ਮਾਰਦਾ।
ਜਾਣੀ ਜਾਣ ਆ ਬਾਬੇ, ਸਾਰਾ ਕੁਝ ਉਰੀ ਹਾਜ਼ਰ ਹੋ ਜਾ, ਥਰਮੋਸਾਂ ਚਾਹ ਦੀਆਂ ਕਿਆ।
ਹਾਂ। ਦੇਖ, ਇੱਧਰ ਚਾਚਾ, ਇੱਧਰ ਕਿਉਂ ਆ?
ਕਾਹਦੀ ਥਰਮੋਸ?
ਆ ਗਈ ਲੈ।
ਆ ਗਿਆ ਬਾਗਾ। ਆ ਗਿਆ। ਅੱਧਾ ਪਿੰਡ ਭਰ ਗਿਆ ਪਿਆ।
ਕਿੱਥੇ ਚਲੇ ਗਿਆ ਤਾ? ਮੈਂ ਉਰੀ ਤਾਂ ਕਿਤੇ ਨੇੜੇ।
ਇਹ ਖੋ ਗਿਆ ਤਾ ਚਾਚਾ, ਇਹਨੂੰ ਬਾਊ ਲੈ ਗਿਆ ਤਾ।
ਛੋਟੇ ਜਿਹੇ ਹੁੰਦੇ ਨੂੰ ਬਾਊ ਨਹੀਂ ਲੈ ਕੇ ਬਾਊ ਲੈ ਗਿਆ ਤਾ।
ਇਹਨੂੰ ਬਾਊ ਲੈ ਗਿਆ ਤਾ। ਹਾਂ। ਸੋ ਬਾਕੀ ਮਿਲਦਾ ਫਿਰ, ਆ ਗਿਆ ਮੈਂ ਦੁਪਹਿਰ ਤੱਕ, ਹੈਨਾ, ਫਿਰ ਅੱਗੇ ਕਰਦੇ ਆ ਫਿਰ ਗੱਲਾਂ ਬਾਤਾਂ।
ਆ ਜੀਂ ਟਾਈਮ ਨਾਲ, ਫਿਰ ਮੈਂ ਗੱਡੀ ਲੈ ਕੇ ਜਾਣੀ।
ਆ ਜਾ ਮਰਜ਼ੀ ਕਢਾ ਗੱਡੀ, ਅਜੇ ਪੱਲ ਦੂਈ ਕਢਾ ਜਾ, ਦੂਈ ਲੈ ਕੇ ਜਾਣੀ ਮੈਂ।
ਗੱਡੀ ਤਾਂ ਗਈ।
ਲਓ ਜੀ ਮਿੱਤਰੋ, ਕੰਬਾਈਨਾਂ ਦਾ ਕੰਮ ਗਿਆ ਨਿਬੜ ਅੱਜ। ਸ਼ਾਮ ਦਾ ਟਾਈਮ ਹੋ ਗਿਆ ਤਕਰੀਬਨ 4:30 ਵਜੇ ਦਾ। ਹੁਣ ਤੇ ਚਾਚਾ ਗੜਮ ਗੜਮ ਜੀ ਹੋਣੀ ਸੀ। ਹਾਂ। ਤੇ ਹੁਣ ਅਸੀਂ ਜਾ ਰਹੇ ਹਾਂ
ਪਰਾਲੀ ਭਰਨ।
ਪਰਾਲੀ ਭਰਨ। ਕਿਹੜੇ ਝੋਨੇ ਦੀ?
ਬਾਸਮਤੀ।
ਬਾਸਮਤੀ ਦੀ। ਆਪਾਂ ਨੇ ਲਈ ਆ ਕੁੱਪਾਂ ਵਾਸਤੇ ਗੋਗੀ ਦੀ ਆੜੀ ਤੋਂ, ਪਿੰਡ ਚੋਂ ਹੀ ਲਈ ਆ, ਰਜਿੰਦਰਗੜ੍ਹ ਤੋਂ ਲਈ ਆ।
11 ਇੰਚੀ।
11 ਇੰਚੀ। ਲੇਬਰ ਨੇ ਵੱਢੀ ਵੀ ਆ ਬੜੀ ਸੋਹਣੀ ਸੁਥਰੀ ਖੜੀ ਜੀਰੀ ਦੀ ਆ ਨਾ। ਤੇ ਆਪਾਂ ਚੱਲਦੇ ਆਂ। ਪਹਿਲਾਂ ਲੱਗੇ ਤੇ ਮਸ਼ੀਨ ਫੇਰਨ, ਕਹਿੰਦੇ ਵੀ ਚੱਲ ਪਰਾਲੀ ਕੰਮ ਆ ਜੀ, ਵੀ ਅਟਕ ਜੋ ਕੋਈ ਗੱਲ। ਇੱਧਰ ਦੇਖੋ ਖੇਤ ਆਪਣੇ ਰੌਣੀ ਪਰ ਰੌਣੀ ਹੋ ਰਹੇ ਆ ਪਿੰਡ ਦੇ ਵਿੱਚ। ਤੇ ਹਲੇ ਇਹਨਾਂ ਨੇ ਵੱਟ ਲਾਉਂਦੇ ਆਉਂਦੇ ਆਉਂਦੇ ਨੇ 10 ਦਿਨ ਲੰਘਾ ਦੇਣੇ, ਹੈਨਾ?
ਆਲੂ ਭਰਤੇ ਅੱਜ।
ਅੱਜ ਆਲੂ ਭਰਤੇ?
ਅੱਜ ਆਲੂ ਭਰ ਕੇ, ਰੇਹ ਪਾ ਕੇ। ਹਾਂ, ਸਾਰਾ ਕੰਮ ਨਿਬੇੜਤਾ।
ਕੰਮ ਫਾਈਨਲ ਕਰਤਾ। ਫਿਰ ਹੁਣ ਮੈਨੂੰ ਫੋਨ ਕਦ ਆ ਰਹੇ ਆ?
ਫੋਨ ਤਾਂ ਮੈਂ ਨਹੀਂ ਹੈ।
ਲੈ ਹੈ ਦੱਸ ਬਾਜਾ।
ਅੱਜ ਕਰ ਦੇਣੀ ਆ ਪਾਰਟੀ।
ਅੱਜ? ਨਹੀਂ।
ਟਾਈਮ ਹੋਇਆ ਪਿਆ ਵਾ।
ਕੱਲ੍ਹ ਨੂੰ?
ਨਾ, ਨਾ, ਅੱਜ ਨਹੀਂ।
ਚੱਲ ਦੇਖਦੇ ਹਾਂ। ਸੋ ਠੀਕ ਹੈ ਜੀ, ਪਹੁੰਚਦੇ ਹਾਂ ਪਹਿਲਾਂ ਖੇਤ ਦੇ ਵਿੱਚ, ਸੋ ਕਰਦੇ ਹਾਂ ਅੱਗੇ ਬਲੌਗ। ਬਈਆਂ ਨੇ ਦੇਖੋ ਜੜਾਂ ਤੋਂ, ਗੋਗੀ ਜੜਾਂ ਹੀ ਕੱਢਤੀਆਂ ਹਨਾ ਐਨ ਬਈਆਂ ਨੇ ਵੀ। ਲੇਬਰ ਨੇ ਬਹੁਤ ਸੋਹਣੀ ਵਢਾਈ ਕਰੀ ਵੀ ਆ ਹਨਾ। ਤੇ ਜੀਰੀ ਐਨ ਬਿਲਕੁਲ ਤਣੀ ਪਈ ਤੀ ਪੂਰੀ, ਐਨ ਖੜੀ ਤੀ ਸਿੱਧੀ। ਪਰਾਲੀ ਦੱਸ ਦੇ, ਦੇਖੋ ਪਰਾਲੀ ਕਿੰਨੀ ਕੰਮ ਦੀ ਹੈ, ਕੁੱਪਾਂ ਵਾਸਤੇ ਪਰਾਲੀ ਬਹੁਤ ਸੋਹਣੀ ਹੈ। ਰੇਟ ਰੂਟ ਆਪਣੇ ਕੀ ਚੱਲਦਾ ਪਰਾਲੀ ਦਾ?
7000, 7500, 8000।
ਲੋਟ ਆਈ ਦਾ।
ਪਰਾਲੀ ਵੀ ਸਾਫ਼ ਸੁਥਰੀ ਚਾਹੀਦੀ ਆ।
ਅੱਛਾ, ਜਿਹੜੀ ਪਰਾਲੀ
ਪਰਾਲੀ ਵੀ ਸਾਫ਼ ਸੁਥਰੀ ਚਾਹੀਦੀ ਹੈ, ਤਾਂ ਹੈ ਉਹ ਹਿਸਾਬ ਨਾਲ ਰੇਟ ਆ।
ਹਾਂ, ਬਿਲਕੁਲ, ਬਿਲਕੁਲ।
ਹੁਣ ਰੇਟ ਇਹ ਪਰਾਲੀ ਓ ਨਹੀਂ ਹੈਗੀ ਚੱਜ ਦੀ।
ਇਹ ਹੁਣ ਆਪਾਂ ਉਹ ਤੱਕ ਤਿੰਨ ਚਾਰ ਕਿਆਰਿਆਂ ਦੀ ਆਪਣੇ ਕੋਲ ਆ ਹੁਣ, ਹੈ ਨਾ ਇਹ?
ਹਾਂ, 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 ਬਸ ਆਹ ਡੌਲ ਤੇ ਉਰਾਂ ਆਉਣਾ।
ਨਾ, ਨਾ, ਉਰਾਂ ਉਰਾਂ ਨਹੀਂ, ਉਹ ਤੱਕ ਜਾਣਾ।
ਸਾਰੀ ਆਪਣੀ।
ਉਹ ਗੱਠਾਂ ਵੀ ਪਈਆਂ ਅੱਗੇ।
ਆ ਨਾ, ਆਹ ਡੌਲ ਤੇ ਪਰਲੀ ਢੇਰੀ ਨਹੀਂ, ਉਹ ਵੀ ਆਪਣੀ।
ਕੋਈ ਨਾ, ਬਾਕੀ ਸੋਚ ਲੈਂਦੇ। ਲੈ ਵੀ ਪੂਲਿਆਂ ਦਾ ਤਾਂ ਵੱਟ ਕੱਢੇ ਪਏ ਚਾਚਾ, ਪੂਲੇ ਦੱਸ ਦੇ ਕਿੰਨੇ ਕੁ ਭਾਰੇ ਆ?
ਪੂਲੇ 10 ਕਿਲੋ 700 ਗ੍ਰਾਮ।
ਓ ਭਾਈ, ਤੇਰਾ ਪੂਰਾ ਪੱਕਾ ਆਈਡੀਆ ਬਾਈ।
10 ਕਿਲੋ 700 ਗ੍ਰਾਮ।
ਇਹ ਜਿੱਥੇ ਤੂੰ ਪਹਿਲੇ ਪੂਲੇ ਚੱਕਦਾ ਤਾਂ ਉਹ ਵੀ ਪੂਰੇ 700 ਗ੍ਰਾਮ ਦੇ ਨਿਕਲਦੇ ਤੇ ਬਾਈ।
ਇਹ ਆ ਦੱਸ ਦੇ, ਆ ਕਿੰਨੇ ਦਾ, ਆ ਕਿੰਨੇ ਦਾ?
ਇਹ ਥੋੜਾ ਜਿਹਾ ਉਹਦੇ 50 ਗ੍ਰਾਮ ਘੱਟ ਆ।
ਆਹ ਵਾਲਾ ਵਧੂਗਾ, ਆਹ ਵਧੂਗਾ। ਹੋਰ ਕਣਕ ਦਾ ਕਿਵੇਂ ਚੱਲਦਾ ਜੀ ਕੰਮ?
ਕਣਕ ਵਧੀਆ ਚੱਲ ਰਹੀ ਹੈ, ਬੀਜ ਤੇ 3 ਕਿੱਲੇ।
ਅੱਜ ਤਿੰਨ ਬੀਜੇ ਆ, ਸ਼ੁਰੂਆਤ ਕਰਤੀ ਅੱਜ।
ਸ਼ੁਰੂਆਤ ਹੀ ਕਰੀ ਆ, ਖੇਤੇ ਨਹੀਂ ਵੱਤ ਆ ਰਹੇ, ਉਹ ਵੀ ਥੋੜੇ ਜਿਹੇ ਨਰਮੇ ਤੇ।
ਕਿਹੜਾ ਕਿਹੜਾ ਬੀਜ ਚੱਲ ਰਿਹਾ?
ਬੀਜ 826 ਬੀਜਿਆ, ਬਾਕੀ ਦੜਾ ਬੀਜਿਆ ਕੋਈ 1 ਕਿੱਲਾ ਹਲੇ, ਬਾਕੀ ਸਾਰਾ ਦੜਾ ਹੀ ਬੀਜਣਾ, 2 ਕਿੱਲੇ ਚ 826 ਬੀਜੀ ਹੈ।
ਠੀਕ ਹੈ, ਦੜੇ ਦਾ ਮਤਲਬ?
ਉਹ ਇਕੱਠੀ ਰਲਾ
ਮਤਲਬ ਸਾਰੀ ਰਲਾ ਕੇ 222, 677, 725 ਤੇ 187।
ਕੋਈ ਨਵਾਂ ਕਰਦੇ ਹੋ ਕੋਈ ਬੀਜ ਬੂਜ ਨੂੰ, ਕੋਈ ਲਾਈ ਹੈ ਦਵਾਈ ਦਵੂਈ ਜਾਂ ਕੁਛ?
ਨਹੀਂ, ਦਵਾਈ ਕੋਈ ਨਹੀਂ ਲਾਈ।
ਘਰ ਦਾ ਹੀ ਬੀਜ ਆ?
ਬੀਜ 50।
50 ਕਿਲੋ?
ਹਾਂ।
ਜ਼ਿਆਦਾ ਹੈ 50 ਕਿਲੋ।
ਨਹੀਂ, 50 ਕਿਲੋ ਠੀਕ ਆ ਵੈਸੇ।
ਠੀਕ ਹੈ।
ਆਪਣੇ
50 ਤਾਂ, 45, 50 ਤਾਂ ਠੀਕ ਹੈ ਯਾਰ।
45 ਕਿਲੋ ਬੀਜ, 45 ਵੀ ਜ਼ਿਆਦਾ ਅਸਲ ਮਤਲਬ। ਉਹ ਬੱਸ ਕਰ, ਰਹਿਣੇ ਦਿੰਦੇ ਆ ਫਿਰ।
ਨਹੀਂ, ਫਿਰ
ਰਹਿਣੇ ਦਿੰਦੇ ਆ।
ਨਹੀਂ, ਜੈਸਾ
ਪਏ ਹੋਣ ਚਾਚਾ ਜੀ ਕਿਤੇ, ਮੇਰੀ ਗੱਲ ਸੁਣ ਲੈ, ਛੋਟੀ ਜ਼ਮੀਨਾਂ 'ਚ 40 ਕਿਲੋ ਚੱਲ ਜਾਂਦਾ।
ਬੀਜਣ ਨੂੰ ਰਹਿਣ ਦਿੰਦੇ ਆਪਾਂ, ਕਿੱਲੇ ਇੱਕ ਬਿੱਲੀ ਚ।
ਹੈਲੋ।
ਉਹੀ ਤਾਂ ਗੱਲ ਹੈ। ਮੈਂ ਤਾਂ ਕਿਹਾ ਤਾਂ ਵੀ ਪਰਾਲੀ ਹੈ ਜਿਹੜੀ ਆਪਾਂ ਐਤਕੀਂ ਨਾ ਹੀ ਲਈਏ, ਤੂੜੀ ਨਾਲ ਦੀ ਨਾਲ ਚੁਕਾ ਦਾਂਗੇ। ਫਿਰ ਮਤਾ ਪਾਸ ਨਹੀਂ ਕਰਿਆ ਇਹਨਾਂ ਨੇ।
ਕਾਰਨ?
ਕਹਿੰਦੇ ਵੀ ਪਰਾਲੀ ਐਤਕੀਂ ਘੱਟ ਹੈ, ਵੀ ਰੇਟ ਵਧਣਗੇ ਤੂੜੀ ਦੇ ਅੱਗੇ ਜਾ ਕੇ।
ਪਰਾਲੀ ਤਾਂ ਹੈ ਹੀ ਨਹੀਂ ਐਤਕੀਂ।
ਅੱਛਾ, ਇੱਕ ਗੱਲ ਆ, ਪਰਾਲੀ ਘੱਟ ਵੀ ਹੈ, ਰੇਟ ਫਿਰ ਵੀ ਨਹੀਂ ਵਧਿਆ।
ਕਿਹਦਾ?
ਪਰਾਲੀ ਦਾ।
ਪਰਾਲੀ ਦਾ ਰੇਟ ਵਧੀਆ, ਠੀਕ ਤਾਂ ਵੀ ਠੀਕ ਆ, ਮਤਲਬ ਓਨਾ ਰੇਟ ਨਹੀਂ ਹੈ ਜਿੰਨਾ ਪਿਛਲੇ ਸਾਲ ਤਾ। ਪਿਛਲੇ ਸਾਲ 13,000, 12,500।
ਪਤਾ ਨਹੀਂ ਹੈਗਾ ਯਾਰ, ਰੇਟ ਦਾ ਇਹ ਕੋਈ ਭਰੋਸਾ ਨਹੀਂ। ਵਧੇ ਨਾ ਵਧੇ, ਕੋਈ ਜ਼ਰੂਰੀ ਨਹੀਂ ਹੈ।
ਹਾਂ।
ਨਹੀਂ, ਰੇਟ ਦਾ ਹੋਰ ਹੈ ਜੀ, ਜੱਦੀਆਂ ਫੈਕਟਰੀਆਂ ਨੇ ਪਰਾਲੀ ਬੰਦ ਕਰੀ, ਆਹ ਤੂੜੀ ਬੰਦ ਕਰੀ ਹੈ ਨਾ ਜੀ, ਜੱਦਾ ਤੂੜੀ ਦਾ ਮੰਦਾ ਹੋਇਆ ਹੋਇਆ।
ਗੱਠਾਂ ਜਾਣ ਲੱਗ ਗਈਆਂ, ਗੱਤਾ ਇਹਨਾਂ ਦਾ ਪਾਸ ਹੋ ਗਿਆ, ਅੱਗੇ ਤੂੜੀ ਦਾ ਗੱਤਾ ਬਣਦਾ ਹੁੰਦਾ ਤਾ।
ਵੱਟ ਇਕੱਠੇ ਪਏ ਆ ਬਿਜਾਈ ਵਾਲੇ ਉਧਰ, ਹਨਾ?
ਬਿਜਾਈ ਤੇ ਦੋ ਦੋ ਟਰੈਕਟਰ ਚੱਲ ਰਹੇ।
ਬਸ ਬਾਹਰ ਕੱਢ ਕੇ ਖੜਾ ਦੇਣੀ, ਖੇਤਾਂ ਨੂੰ ਦਿਖਾ ਦੇਣੀ ਵੀ ਹਾਂ ਹੈਗੀ ਆ ਆਪਣੇ ਕੋਲ ਵੀ, ਦੇਖੋ। ਆਹੋ, ਬੱਟ ਬੜੇ ਜੇ।
ਵੀ ਆ ਗਈ। ਨਾ ਚੱਲ ਫੇਰ ਤਾਂ ਕੰਮ ਸੋਹਣਾ ਲਪੇਟ ਦੇਣਾ ਉਹਨੇ।
ਉਹ ਤਾਂ ਫਿਰ ਬਲੇਟੇ ਪਾਉਂਦੀ ਆ, ਕਿਉਂਕਿ ਚਲਾਉਂਦੀ ਆ ਵੀ ਫਿਰ। ਇਹ ਸੁਪਰ ਸੀਡਰ ਥੋੜੀ ਲੱਤਾ ਵਾ ਆਪਣੇ, ਜ਼ੀਰੋ ਟਰਨ ਲੱਤੀ ਹੋਈ ਆ।
ਚੱਲ ਕੋਈ ਨਾ, ਬੀਜ ਨਹੀਂ 10 11।
ਵੱਤ ਤਾਂ ਆਉਂਦੇ ਨਹੀਂ, ਵੱਤ ਤਾਂ ਇੱਕ ਇੱਕ ਦੋ ਦੋ ਮਸੀਂ ਆਉਂਦਾ। 10 11 ਕਿਤੇ ਵੀ। ਆ ਧੂਫੜੀ ਧਾਫੜੀ ਦਾ ਲਾ ਕੇ ਦੇਖ ਲਓ, ਧੂਫੜੀ ਰੈੱਡ ਲਾਈਨ ਆਉਂਦੀ ਆ ਧੂਫੜੀ ਵਾਲਿਆਂ ਦੀ। ਨਾਲੇ ਪੁਲਿਸ ਚੱਕ ਕੇ ਲੈ ਜਾਂਦੀ ਆ।
ਬੜਾ ਦੁਖੀ ਕਰਿਆ ਯਾਰ ਇਹਨਾਂ ਨੇ।
ਧੂਫੜੀ ਵਾਲਿਆਂ ਦਾ ਗੱਠਾਂ ਉਹ ਦੇਖ ਲੈ ਵੀ ਦੀਪੇ ਚਾਚੇ ਦੇ ਪਈਆਂ।
ਇਹ ਰੋੜ ਰੋੜ ਕੇ ਪਈ ਦੇ ਗੱਭੇ ਲਾ ਦੇਵੇ।
ਫੇਰ ਕੀ ਹੋਊਗਾ, ਉਹ ਲੰਘਣਾ ਔਖਾ ਕਰਦੇ।
ਹਰਕਿਰਤ ਦੇ ਬਣੀਆਂ ਚਾਚਾ ਜੀ ਛੇ ਗੱਠਾਂ, ਦੋ ਵਾੜ ਚਾਚੇ ਵਾਲੇ ਚ, ਤਿੰਨ ਸੁੱਖੇ ਚਾਚੇ ਵਾਲੇ ਚ, ਚੱਲ ਬਈ।
ਠੀਕ ਆ ਫਿਰ।
ਇੱਕ ਬੰਦਾ ਤਾਂ ਗਿਆ ਭੱਜ, ਦੇਖੋ, ਉਹ ਰੱਸੇ ਇਕੱਠੇ ਕਰਨ ਆਇਆ। ਆ ਜਿਹਦੀ ਪਰਾਲੀ ਆ, ਇਹਨੂੰ ਆਇਆ ਮੇਰਾ ਖੇਤ ਵਿਹਲਾ ਹੋ ਜਵੇ, ਇਹ ਨਾਲ ਲੱਗਿਆ ਵਾ।
ਬੰਦੇ ਬਹੁਤ ਆ ਕੇ ਚਲੇ ਗਏ।
ਪੂਲਾ ਕਿਸੇ ਦੇ ਸਿਰੇ ਨਹੀਂ ਆਉਂਦਾ।
ਹੈਲੋ, ਬੰਦੇ ਬਹੁਤ ਆ ਚਲੇ ਗਏ, ਪੂਲੇ ਸਾਲੇ ਉਹੀ ਆ ਰਹੇ ਆ।
ਪੂਲੇ ਉਹੀ ਆ।
ਇਹ ਨਾ ਕੋਈ ਬਦਲ ਗਿਆ ਪੂਲਾ, ਭਾਰੀ ਸਲਾਬੇ ਦੀਆਂ ਚਾਚਾ, ਵਜਨ ਤਾਂ ਏ।
ਉਹ ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣੋ, ਐਂ ਕਰੋ, ਉਹ ਗਰਨ ਆਪਾਂ ਚੱਕ ਲੈ ਜਾਂਦੇ, ਉਹਨਾਂ ਨੂੰ ਆਹ ਛੱਡ ਦੋ।
ਭਾਗਾ ਚਾਚਾ ਫਾਇਦਾ ਕਰ ਗਿਆ, ਬਚ ਗਿਆ, ਆਪਣਾ ਫਾਇਦਾ ਕਰ ਗਿਆ ਉਹ। ਹੈਂ?
ਬਚ ਗਿਆ, ਭੱਜ ਗਿਆ ਫੇਰ।
ਕਮੈਂਟ ਦੇਖ ਲੈ ਅੱਜ ਫੇਰ ਆ ਗਏ, ਭਾਗਾ ਸਿੰਘ, ਭਾਗ ਸਿੰਘ।
ਫੜ ਲੈ ਯਾਰ, ਪੂਲਾ ਫੜ ਲੈ, ਉਹਦੀ ਜਾਨ ਤੇ ਬਣੀ ਪਈ ਆ ਕਿਤੇ।
ਡਿੰਪੇ ਚਾਚੇ।
ਹੋ।
ਮਾਰੀਂ ਪੂਲਾ ਉੱਪਰ ਨੂੰ। ਉਹ ਇਹਦੇ 'ਚ ਜਾਨ ਬਹੁਤ ਆ, ਇਹਦੇ 'ਚ ਵੀ ਜਾਨ ਬਹੁਤ ਆ, ਫਿਰ ਊਈਂ ਕਾਹਤੇ ਦਬੀ ਜਾਂਦੇ ਆ ਇਹ?
ਦਬੀ ਨਹੀਂ, ਜ਼ੋਰ ਬਹੁਤ ਲੱਗਦਾ ਬੁੱਗੇ, ਪੂਲੇ ਬਹੁਤ ਭਾਰੀ ਆ।
ਓ ਯਾਰ, ਜ਼ੋਰ ਹੋਰ ਕਾਹਦੇ ਵਾਸਤੇ ਆ? ਲੱਗਣ ਵਾਸਤੇ ਹੁੰਦਾ। ਏ, ਮੈਂ ਫੜ ਲਿਆ।
ਚਲੋ, ਚਲੋ ਯਾਰ।
ਉਹ ਮੁੜ ਗਿਆ ਤਾ ਪੂਲਾ ਥੱਲੇ, ਦੇਖੋ।
ਆਤਿਸ਼ਬਾਜ਼ੀਆਂ ਚਲਾਓ ਬਾਈ, ਆਤਿਸ਼ਬਾਜ਼ੀਆਂ। ਓ ਡਿੱਪੇ।
ਓ।
ਆਤਿਸ਼ਬਾਜ਼ੀਆਂ ਚਲਾਓ।
ਚੌਥੀ ਵਾਰ ਪੂਲਾ ਥੱਲੇ ਆਇਆ ਉੱਪਰ।
ਹਾਂ ਹਾਂ, ਤੂੰ ਕਿੱਥੇ ਲੈ ਚੱਲਿਆ ਬਾਈ? ਲੈ। ਉਹ ਆ ਵਿੱਕੀ ਰੱਸਾ ਲੈ ਚੱਲਿਆ ਤਾ ਘਰ ਨੂੰ। ਗੁੱਸਾ ਆਉਂਦਾ ਜਦ ਪੂਲਾ ਨਹੀਂ ਜਾਂਦਾ। ਨਹੀਂ ਕਿਆ ਵੈਸੇ, ਚੱਲ ਪੂਲਿਆਂ ਦਾ ਤਾਂ ਕੀਰਤ ਕੋਈ ਗੱਲ ਨਹੀਂ, ਜੇ ਉਹ ਹੈ ਕੰਮ ਕਰਕੇ, ਉਹ ਕੰਮ ਵਢਾਈ ਬਹੁਤ ਸੋਹਣੀ ਕਰਕੇ ਗਏ ਆ। ਖੇਤਾਂ ਨੂੰ ਐਨ ਚੰਡ ਕੇ ਸੁੱਟਤਾ ਪੂਰਾ।
ਵਢਾਈ ਤਾਂ
ਸਹੀ ਗੱਲ ਹੈ। ਬਾਕੀ ਪਾਉਣੇ ਰੱਸੇ ਰੁੱਸੇ ਹੁਣ।